ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਜਿਹੜਾ ਆਜ਼ਾਦ ਐਮਪੀ ਕਵਲਜੀਤ ਸਿੰਘ ਸਾਬਾ ਵੱਲੋਂ ਅੱਜ ਨਾਮਜ਼ਦਗੀ ਪੱਤਰ ਭਰੇ ਗਏ ਨੇ, ਤਾਂ ਠਾਠਾ ਮਾਰਦਾ ਇਕੱਠ ਤੇ ਵਰਕਰਾਂ ਦੇ ਵਿੱਚ ਜੋਸ਼ ਦੱਸਦਾ ਏ ਕਿ ਸਾਰੀਆਂ ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਜਿਹੜੀ ਆ ਹਲਕੇ ਦੀ ਸੇਵਾ ਕਰਨੀ ਚਾਹੁੰਦੇ ਨੇ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਕੇ ਜਾਣਦੇ ਆ ਕੀ ਭਾਵਨਾਵਾਂ ਤੇ ਕੀ ਜਿਹੜੇ ਮੁੱਦੇ ਲੈ ਕੇ ਜਿਹੜੇ ਹਲਕੇ ਦੇ ਵਿੱਚ ਜਾਣਾ ਹੈ। ਆਓ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਏਟੀ ਪ੍ਰੋ ਨਿਊਜ਼ ਤੇ ਜੀ ਆਇਆਂ ਨੂੰ ਆਖਦੇ ਤੁਹਾਡੇ।
ਬਹੁਤ ਬਹੁਤ ਧੰਨਵਾਦ ਈਡੀ ਪ੍ਰੋ ਚੈਨਲ ਦਾ, ਭਰਾਵਾਂ ਦਾ ਵੀ ਧੰਨਵਾਦ ਬਹੁਤ ਬਹੁਤ ਜਿਹੜੇ ਤੁਸੀਂ ਆਏ।
ਸਰ, ਅੱਜ ਜੋਸ਼ ਵਰਕਰਾਂ ਦਾ ਵੇਖ ਕੇ ਨਾਮਜ਼ਦਗੀ ਪੱਤਰ ਭਰੇ, ਕੀ ਦਰਸ਼ਕਾਂ ਨੂੰ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਜਿਹੜਾ ਅੱਜ ਇਲੈਕਸ਼ਨ ਦੇ ਆਪਾਂ ਨੋਮੀਨੇਸ਼ਨ ਫਾਰਮ ਦਾਖਲ ਕੀਤੇ, ਭੈਣ ਭਰਾਵਾਂ ਦੇ ਆਸ਼ੀਰਵਾਦ ਦੇ ਨਾਲ ਹੀ ਕੀਤੇ। ਭੈਣ ਭਰਾਵਾਂ ਦੀ ਆਵਾਜ਼ ਹੀ ਵੀ ਆਪਾਂ ਜਿਹੜਾ ਇਲੈਕਸ਼ਨ ਜਿਹੜੀ ਆ ਪਹਿਲਾਂ ਵੀ ਆਪਾਂ ਲੜਾਉਂਦੇ ਆ, ਕਦੀ ਕਿਸੇ ਨੂੰ ਵੋਟ ਪਾਉਂਦੇ ਜਾਂ ਕਿਸੇ ਨੂੰ ਪਵਾਉਂਦੇ ਆ, ਹਨਾ ਜੀ, ਕੋਈ ਮੀਂਹ ਨਹੀਂ ਵੇਂਹਦੇ ਜਾਂ ਧੁੱਪ ਨਹੀਂ ਵੇਂਹਦੇ, ਤੇ ਜਦੋਂ ਆਪਾਂ ਨੂੰ ਕੋਈ ਸਾਂਝੇ ਕੰਮਾਂ ਦੀ ਜ਼ਰੂਰਤ ਪੈਂਦੀ ਤੇ ਕੋਈ ਸਾਥ ਦਿੰਦਾ ਨਹੀਂ। ਉਸ ਕਰਕੇ ਜਿਹੜਾ ਇਹ ਇਲੈਕਸ਼ਨ ਲੜਨ ਦਾ ਸੰਗਤ ਦੇ ਆਸ਼ੀਰਵਾਦ ਦੇ ਨਾਲ ਹੀ ਇਹ ਜਿਹੜਾ ਕੰਮ ਕੀਤਾ, ਸੰਗਤ ਦੇ ਆਸ਼ੀਰਵਾਦ ਨਾਲ ਹੀ ਕੀਤਾ, ਆਪਾਂ ਕੋਈ ਉਹ ਨਹੀਂ। ਪਰ ਇਹ ਆ ਵੀ ਜੇ ਰੱਬ ਦੀ ਕਿਰਪਾ ਪਰਮਾਤਮਾ ਦੀ ਹੋਈ ਤੇ ਸਾਫ਼ ਸੁਥਰੇ ਤੇ ਚੰਗੇ ਕੰਮ ਹੋਣਗੇ।
ਕਿਹੜੇ ਕਿਹੜੇ ਮੁੱਦੇ ਜਿਹੜੇ ਹਲਕੇ ਦੇ ਲੋਕਾਂ ਨੂੰ ਜਾ ਕੇ ਦੱਸਣੇ ਨੇ? ਕਿਉਂਕਿ ਆਮ ਆਦਮੀ ਪਾਰਟੀ ਤੁਸੀਂ ਸਪੋਰਟ ਬਹੁਤ ਕੀਤੀ ਆ ਤੇ ਆਮ ਆਦਮੀ ਪਾਰਟੀ ਦੇ ਹੁਣ ਵੀ ਮੰਤਰੀ ਜਿਹੜੇ ਮੈਦਾਨ ਦੇ ਵਿੱਚ ਆ, ਉਹਨਾਂ ਦੇ ਕੰਮਾਂ ਤੋਂ ਨਾਰਾਜ਼ ਹੋ ਕੇ ਤੁਸੀਂ ਜਿਹੜਾ ਆਪ ਖਲੋਤੇ ਹੋ, ਕੀ ਦਰਸ਼ਕਾਂ ਨੂੰ ਕਹੋਗੇ?
ਆਮ ਆਦਮੀ ਦਾ ਪਾਰਟੀ ਲੋਕਾਂ ਨੇ ਵੇਖੋ ਦੋ ਪਾਰਟੀਆਂ ਪਹਿਲੀਆਂ ਤੋਂ ਮਤਲਬ ਲੋਕਾਂ ਨੇ ਸਮਝਿਆ ਵੀ ਸ਼ਾਇਦ ਸਾਨੂੰ ਕੋਈ ਚੰਗਾ ਬਦਲਾਅ ਚੰਗਾ ਮਿਲੂਗਾ, ਚੰਗੇ ਸਾਡੇ ਕੰਮਕਾਰ ਹੋਣਗੇ, ਤੇ ਪਿਛਲੀਆਂ ਨੂੰ ਉਹਨਾਂ ਛੱਡ ਕੇ ਤੇ ਨਵੇਂ ਦੇ ਨਾਲ ਨਾਤਾ ਜੋੜਿਆ ਤੇ ਨਵਿਆਂ ਨੇ ਹੋਰ ਸਿਸਟਮ ਨੂੰ ਖਰਾਬੀ ਕਰਨ ਦੀ ਕੋਸ਼ਿਸ਼ ਕੀਤੀ। ਵੇਖੋ, ਆਟਾ ਦਾਲ ਸਕੀਮ ਦੇ ਜਿਹੜੇ ਕਾਰਡ ਸੀ, ਇੱਕ ਲੱਖ ਤੋਂ ਵੱਧ ਆਟਾ ਦਾਲ ਸਕੀਮ ਦੇ ਕਾਰਡ ਕੱਟੇ। ਅੱਜ ਕਹਿ ਰਹੇ ਆ ਵੀ ਅਸੀਂ ਘਰ ਘਰ ਰਾਸ਼ਨ ਪਹੁੰਚਾਉਂਦੇ, ਮੈਂ ਤਾਂ ਕਿਤੇ ਵੇਖਿਆ ਨਹੀਂ ਘਰ ਘਰ ਪਹੁੰਚਦਾ। ਜੇ ਘਰ ਘਰ ਪਹੁੰਚਦਾ, ਪੋਟਲੀਆਂ ਕੁ ਪਹੁੰਚਦੀਆਂ, ਉਹ ਕੋਈ ਰਾਸ਼ਨ ਆ? ਕੋਈ ਗੱਲ ਤੇ ਬਣਦੀ ਨਹੀਂ। ਮਤਲਬ ਹੋਰ ਵੀ ਸਿਸਟਮ ਇਹਨਾਂ ਦਾ ਜਿਹੜਾ ਕਈ ਇਹਨਾਂ ਨੇ ਉਹ ਜਿਹੜੀਆਂ ਗੱਲਾਂ ਕਰਦੇ ਆ, ਉਹ ਗੱਲਾਂ ਹਵਾ 'ਚ ਉੱਤੇ ਉੱਤੇ ਰਹਿ ਜਾਂਦੀਆਂ, ਥੱਲੇ ਗਰਾਊਂਡ ਲੈਵਲ ਤੱਕ ਪਹੁੰਚਦੀਆਂ ਨਹੀਂ ਤੇ ਲੋਕ ਵੈਸੇ ਹੀ ਪਰੇਸ਼ਾਨ ਆ। ਇਹ ਤੇ ਮਤਲਬ ਲੋਕ ਨਾ ਹੁਣ ਇਸ ਵੇਲੇ ਆਪਣਾ ਦਿਲ ਦੇ ਵਿੱਚ ਕੁਝ ਉਹਨਾਂ ਦੇ ਹੋ ਰਿਹਾ ਤੇ ਉੱਤੋਂ ਚਿਹਰੇ ਦੇ ਸਿਸਟਮ ਨਾਲ ਕੁਝ ਹੋਰ ਹੋ ਰਿਹਾ, ਤੇ ਦਿਲ ਜਿਹੜਾ ਉਹ ਵੇਖਿਓ ਕੀ ਕੀ ਸਿਸਟਮ ਨੂੰ ਕਰਦਾ, ਉਹ ਆਪੇ ਪਤਾ ਸੰਗਤ ਦੱਸੂਗੀ। ਹਾਂਜੀ।
ਸਾਬੇ ਭਾਜੀ, ਲੋਕਾਂ ਦੀਆਂ ਕੇਂਦਰ ਸਰਕਾਰ ਨਾਲ ਸੰਬੰਧਿਤ ਮੰਗਾਂ ਨੇ, ਜਿਵੇਂ ਆਪਣਾ ਬੰਨ ਹੋ ਗਿਆ ਦਰਿਆ ਦਾ, ਕਿਉਂਕਿ ਖਡੂਰ ਸਾਹਿਬ ਹਲਕੇ ਦੇ ਲਾਗੇ ਮੁੰਡੀ ਮੋੜ ਤੋਂ ਲੈ ਕੇ ਤੇ ਖੇਮਕਰਨ ਤੱਕ ਜਿਹੜਾ ਇਹ ਬੰਨ ਦੀ ਮਾਰ ਵੱਜਦੀ ਆ, ਮੇਨ ਇਹ ਮੰਗਾਂ ਵਾ। ਤਾਂ ਇੱਕ ਜਿਹੜੀ ਆ ਕਿਸਾਨਾਂ ਦੀ ਤਾਰੋਂ ਪਾਰੋਂ ਜ਼ਮੀਨ ਨੇ ਕੋਈ, ਕਿਉਂਕਿ ਤੁਸੀਂ ਵੀ ਜ਼ਮੀਨ ਪਰ- ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧਿਤ ਹੋ, ਤਾਂ ਇਹੋ ਜਿਹੀਆਂ ਮੰਗਾਂ ਨੂੰ ਲੈ ਕੇ ਕਿਵੇਂ ਜਿਹੜਾ ਉਪਰਾਲਾ ਕੀਤਾ ਜਾਊਗਾ?
ਵੇਖੋ, ਕਿਸਾਨਾਂ ਦੀਆਂ ਕੇਂਦਰ ਸਰਕਾਰ ਦੀ ਤਾਂ ਮੈਂ ਇੱਕੋ ਹੀ ਗੱਲ ਕਰਨੀ ਚਾਹੁੰਦਾ ਵੀ ਕੇਂਦਰ ਸਰਕਾਰ ਨੇ ਤਾਰੋਂ ਪਾਰ ਤੇ ਕੀ ਕਰਨੀ ਜਾਂ ਦਰਿਆਈ ਏਰੀਆ ਚੋਂ ਕੀ ਬਚਾਉਣੀ, ਜਿਹੜਾ ਜਿਹੜਾ ਉਹਨਾਂ ਦਾ ਕੋਈ ਉਹਨਾਂ ਨੂੰ ਜੋ ਸੁੱਖ ਸਹੂਲਤ ਜੋ ਉਹਨਾਂ ਨੂੰ ਮਤਲਬ ਜੋ ਰੇਟ ਸਿਸਟਮ ਚਾਹੀਦਾ, ਉਹਦੇ 'ਚ ਵੀ ਉਹਨਾਂ ਨੂੰ ਪਰੇਸ਼ਾਨੀ ਆਈ ਦੀ। ਮੈਂ ਤੇ ਹੈਰਾਨ ਹਾਂ ਵੀ ਉਹਨਾਂ ਨੂੰ ਉਹ ਕੀ ਕਰਨਾ, ਜੋ ਹੈਗਾ ਉਸੇ ਨੂੰ ਬਚਿਆ ਰਹਿਣ ਦੇਣ। ਵੈਸੇ ਹੀ ਕਾਗਜ਼ਾਂ ਪੱਤਰਾਂ ਬੋਲ ਬੁਲਾਰੇ ਦੂਜੇ ਤੇ ਜੇ ਤਾਰੋਂ ਪਾਰ ਨੂੰ ਇੰਜ ਕਰ ਦਾਂਗੇ, ਤਾਰੋਂ ਪਾਰ ਚ ਇੰਜ ਬਣਾ ਦਾਂਗੇ, ਦਰਿਆਈ ਪਾਣੀ ਨੂੰ ਇੰਜ ਕਰ ਦਾਂਗੇ, ਉਹ ਕਿਸੇ ਨੂੰ ਮਾਰ ਨਾ ਮਾਰੂਗਾ। ਪਰ ਜਦੋਂ ਅਗਲਿਆਂ ਨੂੰ ਵੇਖੋ ਸੱਤ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋ ਗਿਆ, ਉਸ ਟਾਈਮ ਤੇ ਕੋਈ ਕਿਸੇ ਨੇ ਸਾਥ ਨਹੀਂ ਦਿੱਤਾ। ਜਿਹੜੀਆਂ ਪੰਜਾਬ ਦੀਆਂ ਪਾਰਟੀਆਂ ਉਹ ਇੱਥੇ ਲੀਡਰੀ ਕਰੀ ਜਾਂਦੀਆਂ, ਕੋਈ ਕੁਛ ਬੋਲਦਾ ਪੰਜੀ ਮਿੰਟੀ, ਕੋਈ ਦੂਜਾ ਦੂਜੀ ਪ੍ਰੈਸ ਕਾਨਫਰੰਸ ਕਰ ਦਿੰਦਾ, ਦੂਜਾ ਦੂਜੀ ਕਰ ਦਿੰਦਾ, ਇੰਜ ਕਰ ਦਾਂਗੇ ਉਂਝ ਕਰ ਦਾਂਗੇ। ਵੇਖੋ ਜੇ ਕਿਸਾਨ ਉੱਤੇ ਸਾਢੇ ਸੱਤ ਸੌ ਸ਼ਹੀਦ ਹੋ ਗਿਆ, ਜੇ ਹੁਣ ਕਿਸਾਨਾਂ ਨੇ ਧਰਨਾ ਲਾਇਆ, ਕਿਸਾਨਾਂ ਨੂੰ ਤੇ ਲੰਘਣ ਨਹੀਂ ਦਿੱਤਾ, ਨੇਤਾ ਲੋਕਾਂ ਨੂੰ ਤੇ ਲੰਘਣ ਦਾ ਰਾਹ ਹੈਗਾ ਹੀ ਨਾ, ਉਹਨਾਂ ਨੂੰ ਰਾਹ ਦੇ ਵਿੱਚ ਕੋਈ ਰੁਕਾਵਟ ਨਹੀਂ, ਉਹ ਜਾ ਕੇ ਤੇ ਉੱਥੇ ਕੁਛ ਕਰ ਰਹੇ। ਸਾਰੀਆਂ ਪਾਰਟੀਆਂ ਦਾ ਫਰਜ਼ ਬਣਦਾ ਇਕੱਠੀਆਂ ਹੋ ਕੇ, ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਉੱਥੇ ਜਾ ਕੇ ਆਪਦਾ ਕੋਈ ਧਰਨਾ ਵਗੈਰਾ ਕਰਦੇ ਆ ਵੀ ਸਾਡਾ ਤੇ ਕਿਸਾਨੀ ਜਿਹੜੀ ਜਿਹਦੇ ਤੋਂ ਸਾਡਾ ਦੇਸ਼ ਸਾਡਾ ਪੰਜਾਬ ਜਿਹੜਾ ਚੱਲ ਰਿਹਾ, ਉਹਨਾਂ ਨੂੰ ਅਸੀਂ ਲਤਾੜ ਰਹੇ ਆ, ਉਹਨਾਂ ਨੂੰ ਬਚਾਉਣ ਦਾ ਸਾਡਾ ਸਾਰੇ ਇਕੱਠੇ ਹੋ ਕੇ ਬਚੀਏ, ਤਾਂ ਨਾ ਕਿ ਸਿਆਸਤਾਂ ਕਰੀਏ, ਪੰਜੀ ਮਿੰਟੀ ਦੂਜਾ ਕਰੂਗਾ, ਪੰਜੀ ਮਿੰਟੀ ਦੂਜਾ ਕਰੂਗਾ, ਫਲਾਣਾ ਨਹੀਂ ਕਰਦਾ, ਢਿਮਕੜ ਨਹੀਂ ਕਰਦਾ। ਮਤਲਬ ਸਾਰਿਆਂ ਦਾ ਹੀ ਉਸ ਸਮੇਂ ਇਕੱਠੇ ਹੋਣ ਦਾ ਫਰਜ਼ ਸੀ ਵੀ ਇਕੱਠੇ ਹੋ ਕੇ। ਵੇਖੋ ਜਦੋਂ ਕੇਜਰੀਵਾਲ ਸਾਹਿਬ ਦਾ ਇਸ ਤਰ੍ਹਾਂ ਉੱਤੇ ਫੜੋ ਫੜਾਈ ਵਾਲਾ ਕੰਮ, ਉਦੋਂ ਤੇ ਸਾਰੇ ਪੰਜਾਬ ਦੇ ਜਿੰਨੇ ਨੇਤਾ ਸੀ, ਐਮ ਐਲ ਏ ਲਾ ਲਓ, ਮੰਤਰੀ ਲਾ ਲਓ, ਉੱਥੇ ਜਾ ਕੇ ਸੜਕਾਂ ਤੇ ਕਈ ਕੁਛ ਪ੍ਰੋਟੈਸਟ ਕਰਦੇ ਸੀ, ਕਈ ਕੁਛ ਕਰਦੇ, ਤੇ ਜਦੋਂ ਕਿਸਾਨੀ ਸੀ ਉਦੋਂ ਕੋਈ ਵੀ ਨਹੀਂ ਉੱਥੇ ਪਹੁੰਚਿਆ। ਉਦੋਂ ਕਿਸਾਨ ਨੂੰ ਤੇ ਵਿਚਾਰੇ ਨੂੰ ਵੈਸੇ ਨਹੀਂ ਲੰਘਣ ਦਿੰਦਾ। ਫਿਰ ਇੱਥੋਂ ਦਿਖਦਾ ਨਹੀਂ ਵੀ ਸਾਰਿਆਂ ਦੀ ਰਲੀ ਮਿਲੀ ਭੁਗਤ ਚੱਲਦੀ ਹੈ।
ਕੀ ਸਾਬੀ ਭਾਜੀ ਇਹਨੂੰ ਆਪਾਂ ਬਦਲਾਅ ਗਿਣ ਸਕਦੇ ਹਾਂ ਕਿ ਇਹ ਵੀ ਬਦਲਾਅ ਇੱਕ ਆਇਆ ਕਿ ਹਰਿਆਣੇ ਵਾਲੀ ਸਰਕਾਰ ਪੰਜਾਬ ਜਾ ਕੇ ਕਿਸਾਨਾਂ ਨੂੰ ਗੋਲੀਆਂ ਮਾਰ ਸਕਦੀ, ਇਹ ਵੀ ਇੱਕ ਬਦਲਾਅ ਆ?
ਕਿਸਾਨਾਂ ਨੂੰ ਵੇਖ ਲਓ, ਹਰਿਆਣੇ ਵਾਲੀ ਦਾ ਕੋਈ ਫਰਜ਼ ਬਣਦਾ ਸੀ ਇੱਥੇ ਆਣ ਕੇ ਪੰਜਾਬ ਦੇ ਵਿੱਚ? ਜੇ ਪੰਜਾਬ 'ਚ ਜਾਨ ਹੋਵੇ, ਕਹਿੰਦੇ ਨੇ ਜੇ ਲੱਤਾਂ ਜਾਨ ਹੋਵੇ ਤੇ ਦੂਜਾ ਕੋਈ ਉਨੀ ਕੀ ਕਰ ਨਹੀਂ ਸਕਦਾ। ਜਦੋਂ ਆਪਾਂ ਲੱਤਾਂ 'ਚ ਜਾਨ ਗਵਾਈ ਹੋਊਗੀ, ਵੈਸੇ ਆਪਾਂ ਭਾਸ਼ਣ ਦੇਈ ਜਾਵਾਂਗੇ, ਭਾਸ਼ਣਾਂ ਨਾਲ ਗੱਲ ਨਹੀਂ ਚੱਲਦੀ, ਗਰਾਊਂਡ ਤੇ ਕਰਕੇ ਵਿਖਾਉਣਾ ਪੈਂਦਾ, ਫੇਰ ਕੰਮ ਚੱਲਦਾ।
ਜੇਕਰ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਲੋਕ ਜਿਹੜੇ ਆ, ਜਨਤਾ ਜਿਹੜੀ ਆ ਕਵਲਜੀਤ ਸਾਬੇ ਨੂੰ ਪਿਆਰ ਬਖਸ਼ਦੀ ਆ, ਤਾਂ ਕਿਹੜੇ ਕਿਹੜੇ ਮੁੱਦੇ ਉਹਨਾਂ ਵਾਸਤੇ ਉਪਰਾਲੇ ਹੋਣਗੇ? ਰੋਜ਼ਗਾਰ ਪੈਦਾ ਜਾਂ ਨਸ਼ੇ ਨੂੰ ਖਾਤਮੇ ਲਈ ਕੀ ਉਪਰਾਲੇ ਹੋਣਗੇ?
ਵੇਖੋ ਜੀ, ਰੋਜ਼ਗਾਰ ਸਾਰਾ ਕੁਝ ਸਿਸਟਮ ਪਰਮਾਤਮਾ ਦੀ ਕਿਰਪਾ ਦੇ ਨਾਲ ਬੜਾ ਵਧੀਆ ਹੋਊਗਾ। ਵੇਖੋ ਹੱਥ ਹਰ ਇਨਸਾਨ ਨੂੰ ਮਿਹਨਤ ਨੂੰ ਦਿੱਤੇ ਆ, ਕੋਈ ਠੱਗੀ ਠੋਰੀ ਨੂੰ ਨਹੀਂ ਦਿੱਤੇ। ਇਹ ਨਹੀਂ ਵੀ ਠੱਗੀ ਠੋਰੀ ਮਾਰੋ। ਵੇਖੋ ਗਰੀਬ ਸਾਰਾ ਦਿਨ ਵੱਡੇ ਨੇਤਾ ਦੇ ਦਰਵਾਜ਼ੇ ਅੱਗੇ ਖੜਦਾ, ਵੱਡੇ ਅਫਸਰ ਦੇ ਦਰਵਾਜ਼ੇ ਅੱਗੇ ਖੜਦਾ, ਉਹਨੂੰ ਕੋਈ ਅੰਦਰ ਜਾਣ ਨਹੀਂ ਦਿੰਦਾ। ਚੰਗੇ ਟੌਰ ਟਪੱਕੇ ਵਾਲਾ ਇਨਸਾਨ ਹੋਊਗਾ, ਉਹਨੂੰ ਸਾਰੇ ਅੰਦਰ ਲਾਉਣਗੇ, ਫਿਰ ਉਹਦਾ ਬਕਾਇਦਾ ਕੰਮ ਕਰਕੇ ਫੋਨ ਕਰਨਗੇ, ਭਾਜੀ ਚੈੱਕ ਕਰਿਓ ਹੋ ਗਿਆ। ਗਰੀਬ ਵਿਚਾਰੇ ਦੀ ਜੇਬ ਦੀ ਪੰਜ ਸੌ ਜਿਹੜਾ ਹੋਊਗਾ ਉਹਦੇ ਵੱਲ ਵੀ ਧਿਆਨ ਹੋਊ, ਸ਼ਾਇਦ ਇਹਦਾ ਪੰਜ ਸੌ ਸਾਡੀਆਂ ਜੇਬਾਂ ਵਾਲੇ ਬੰਨੇ ਆ ਜੇ। ਵੇਖੋ ਪਰਮਾਤਮਾ ਤੇ ਵੇਂਹਦਾ ਨਾ ਕੋਈ, ਇਹ ਥੋੜਾ ਵੀ ਆਪਾਂ ਕਿਸੇ ਦੇ ਨਾਲ ਵਲਛਲ ਕੀਤਾ ਗੱਡੀ ਨਹੀਂ ਚੱਲਦੀ। ਸੰਗਤ ਜਿਹੜੀ ਰੱਬ ਰੂਪ ਆ, ਸੰਗਤ ਦੀ ਪਾਵਰ ਦੇ ਨਾਲ ਹੀ ਉਹ ਲਾਲ ਬੱਤੀਆਂ ਹੂਟਰ ਲੱਗਦੇ ਆ। ਜੇ ਸੰਗਤ ਦੀ ਪਾਵਰ ਦਾ ਗਲਤ ਇਸਤੇਮਾਲ ਹੋਵੇ ਤੇ ਫਿਰ ਗੱਡੀ ਨਹੀਂ ਚੱਲਦੀ, ਕਿਉਂਕਿ ਸੰਗਤ ਨੂੰ ਜੇ ਉਸੇ ਸੰਗਤ ਨੇ ਪਾਵਰ ਦਿੱਤੀ, ਉਸੇ ਸੰਗਤ ਨੂੰ ਆਪਾਂ ਥੱਲੇ ਲਤਾੜਦੇ ਜਾਵਾਂਗੇ, ਗੱਲ ਬਣਦੀ ਨਹੀਂ। ਵੇਖੋ ਕੋਈ ਨੇਤਾ ਐਮਐਲਏ ਜਾਂ ਐਮਪੀ ਜਾਂ ਮੰਤਰੀ ਜਾਂ ਕੁਝ ਵੀ ਬਣਦਾ ਤੇ ਉਹ ਅਗਲੇ ਬੰਨੇ ਇੱਕ ਚਿੱਟੇ ਰੰਗ ਦੀ ਜਿਪਸੀ ਲਾਉਂਦਾ ਤੇ ਪਿੱਛੇ ਮੰਤਰੀ ਸਾਹਿਬ ਦੀ ਗੱਡੀ ਹੁੰਦੀ ਹੈ। ਮੰਤਰੀ ਸਾਹਿਬ ਫਿਰ ਵੇਂਹਦੇ ਨਹੀਂ, ਫੋਨ ਵੱਲ ਹੀ ਵੇਂਹਦੇ ਆ ਤੇ ਆਸੇ-ਪਾਸੇ ਵੇਂਹਦੇ ਨਹੀਂ। ਤੇ ਅਗਲੀ ਜਿਹੜੀ ਜਿਪਸੀ ਹੁੰਦੀ ਉਹ ਕਾਲੀਆਂ ਵਰਦੀਆਂ ਦੀ ਪੰਜਾਬ ਪੁਲਿਸ ਜਾਂ ਕੋਈ ਵੀ ਪੁਲਿਸ ਜਾਂ ਡੱਬੀ ਜਾਂ ਜਿਹੜੀ ਵੀ ਹੁੰਦੀ ਹੈ ਨਾ, ਉਹ ਫਿਰ ਐਂ ਕਹਿੰਦੀ ਵੀ ਹਟ ਜਾਓ, ਹਟ ਜਾਓ, ਹਟ ਜਾਓ। ਕਿਹਨੂੰ ਕਹਿੰਦੀ ਆ? ਜਿਹਦੀ ਪਾਵਰ ਹੁੰਦੀ, ਉਸੇ ਪਾਵਰ ਵਾਲੇ ਇਨਸਾਨਾਂ ਨੂੰ, ਉਸੇ ਵੋਟਰ ਸਪੋਰਟਰ ਨੂੰ, ਉਹਨਾਂ ਨੂੰ ਲਤਾੜਨ ਦੀ ਕੋਸ਼ਿਸ਼ ਕਰਦੇ। ਤੇ ਉਹ ਫਿਰ ਵਿਚਾਰੇ ਚਿਹਰਾ ਜਿਹਾ ਢਿੱਲਾ ਜਿਹਾ ਕਰਕੇ ਕਹਿੰਦੇ, ਇਹ ਕਿਹੜਾ ਨੇਤਾ ਜਾਂਦਾ ਇਹ, ਕਿੱਥੋਂ ਵਾਲਾ ਇਹ, ਆਪਣਾ ਹੀ ਉਹ? ਨਹੀਂ ਨਹੀਂ, ਫਲਾਣੇ ਬੰਨੇ ਵਾਲੇ। ਮੈਂ ਨਾਂ ਕੀ ਲਵਾਂ ਦੱਸੋ? ਇਹ ਥੋੜਾ ਗੱਡੀ ਚੱਲਦੀ। ਵੇਖੋ ਜਿਹੜੀ ਸੰਗਤ ਆ, ਉਂਝ ਕਹਿੰਦੇ ਵੀਆਈਪੀ ਕਲਚਰ ਜਿਹੜਾ ਬੰਦ, ਤੇ ਵੀਆਈਪੀ ਕਲਚਰ ਕਾਹਦਾ ਬੰਦ ਆ? ਜਦੋਂ ਨੇਤਾ ਜਾਂਦੇ ਤਾਂ ਕਿਆ ਫਾਸਟ ਲੋਕਾਂ ਨੂੰ ਥੱਲੇ ਦੇਣ ਤੱਕ ਜਾਂਦੇ ਆ। ਆਰਾਮ ਨਾਲ ਜਾਓ, ਸ਼ਾਂਤੀ ਨਾਲ ਜਾਓ, ਕਿਉਂਕਿ ਉਸ ਉਹਦੀ ਜਨਤਾ ਦੀ ਤੇ ਪਾਵਰ ਹੈ ਸਾਰੀ।
ਤਾਂ ਕਵਲਜੀਤ ਸਾਬਾ ਫਿਰ ਇਹਨਾਂ ਗੱਲਾਂ ਤੋਂ ਦੂਰ ਰਹੂਗਾ ਜੇਕਰ ਪਾਵਰ ਵਿੱਚ ਆ ਜਾਂਦੇ ਤੇ?
ਬਿਲਕੁਲ ਜੀ, ਮੈਂ ਤਾਂ ਪਹਿਲਾਂ ਹੀ ਪਾਵਰ ਤੋਂ ਦੂਰ ਹੀ ਰਹਿਣਾ ਇਹੋ ਜਿਹੀਆਂ ਤੋਂ। ਮੈਨੂੰ ਪਾਵਰਾਂ ਜਿਹੀਆਂ ਇਹੋ ਜਿਹੀਆਂ ਚੰਗੀਆਂ ਨਹੀਂ ਲੱਗਦੀਆਂ। ਨਗਰ ਕੌਂਸਲ ਦੇ ਪ੍ਰਧਾਨ ਮੰਮੀ ਜਦੋਂ ਬਣੇ, ਸਾਨੂੰ ਵੀ ਕਹਿੰਦੇ ਵੀ ਤੁਸੀਂ ਗਨਮੈਨ ਲਓ ਜਾਂ ਕੁਛ ਕਰੋ। ਅਸੀਂ ਕਿਹਾ ਵੀ ਸਾਨੂੰ ਗਨਮੈਨ ਦੀ ਲੋੜ ਨਹੀਂ। ਸਾਹਿਬ ਸਿੰਘ ਤੇ ਮੈਂ ਤੇ ਕਾਰ 'ਚ ਜਾਣਾ ਵੀ ਬਹੁਤਾ ਪਸੰਦ ਨਹੀਂ ਕਰਦਾ, ਮੈਂ ਐਕਟਿਵਾ ਵਗੈਰਾ ਤੇ ਜਾਣਾ ਪਸੰਦ ਕਰਾਂਗਾ, ਕਿਉਂਕਿ ਸੰਗਤ ਰੱਬ ਰੂਪ ਹੈ। ਮੇਰਾ ਮਨ ਹੁੰਦਾ ਸੰਗਤ ਨੂੰ ਮਿਲੀਏ। ਵੇਖੋ ਜ਼ਿੰਦਗੀ ਦਾ ਕੋਈ ਪਤਾ ਨਹੀਂ ਹੁੰਦਾ, ਸੰਗਤ ਨੂੰ ਜੇ ਮਿਲਾਂਗੇ ਤੇ ਉਹੋ ਹੀ ਚੰਗਿਆਈ ਜਿਹੜੀ ਉਹ ਨਾਲ ਜਾਣੀ ਹੈ। ਜੇ ਗੱਡੀਆਂ 'ਚ ਜਾਵਾਂ ਕੋਈ ਗੱਲ ਨਹੀਂ ਬਣਦੀ, ਨਾ ਮਿਲਿਆ ਜਾਂਦਾ ਹੀ ਆ। ਮੈਨੂੰ ਕਹਿੰਦੇ ਗਨਮੈਨ, ਮੈਂ ਕਿਹਾ ਵੀ ਨਹੀਂ, ਮੈਂ ਸਾਨੂੰ ਤੇ ਗਨਮੈਨ ਦੀ ਕੋਈ ਲੋੜ ਨਹੀਂ। ਕਹਿੰਦੇ ਫਲਾਣੇ ਪਹਿਲੇ ਪਹਿਲੇ ਜਿਹੜੇ ਹੋਏ ਉਹਨਾਂ ਕਿਸੇ ਨੇ ਪੰਜ ਲੈ ਕੇ, ਚਾਰ ਲੈ ਕੇ, ਤਿੰਨ ਲੈ। ਮੈਂ ਕਿਹਾ ਯਾਰ ਮੈਨੂੰ ਕੋਈ ਨਹੀਂ ਚਾਹੀਦਾ। ਮੈਂ ਤਾਂ ਪਰਮਾਤਮਾ ਬਾਬੇ ਨਾਨਕ ਦਾ ਜਿੰਨਾ ਸਮਾਂ ਹੱਥ ਆ ਸਿਰ ਦੇ ਉੱਤੇ, ਓਨਾ ਟਾਈਮ ਕੋਈ ਲੋੜ ਹੀ ਨਹੀਂ ਕਿਸੇ ਪਰਵਾਹ ਦੀ।
ਅੱਜ ਵੀ ਫਿਰ ਗਨਮੈਨ ਕੋਈ ਨਹੀਂ ਲਿਆ ਕਵਲਜੀਤ ਸਾਬੇ ਨੇ?
ਨਾ, ਕੋਈ ਨਹੀਂ ਲਿਆ ਜੀ, ਬਿਲਕੁਲ ਨਹੀਂ। ਗਨਮੈਨ ਕਾਹਤੋਂ, ਮੈਨੂੰ ਤੇ ਕੋਈ ਲੋੜ ਨਹੀਂ ਹੁੰਦੀ ਏਡੀ, ਗਨਮੈਨ ਦੀ ਕੋਈ ਲੋੜ ਨਹੀਂ ਏਡੀ ਹੁੰਦੀ ਜੀ। ਬਾਬੇ ਨਾਨਕ ਦੀ ਪਰਮਾਤਮਾ ਦਾ ਸਾਥ ਚਾਹੀਦਾ, ਸਿਰ ਤੇ ਹੱਥ ਚਾਹੀਦਾ ਰੱਬ ਦਾ।
ਤਾਂ ਅਖੀਰ ਵਿੱਚ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਨੌ ਵਿਧਾਨ ਸਭਾ ਹਲਕਿਆਂ ਨੂੰ, ਵਰਕਰਾਂ ਨੂੰ, ਸਪੋਰਟਰਾਂ ਨੂੰ, ਸੰਗਤਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਮੈਂ ਤਾਂ ਸਾਰੇ ਇਲਾਕੇ, ਸਾਰੇ ਹਲਕੇ, ਸਾਰੇ ਭੈਣ ਭਰਾਵਾਂ ਨੂੰ ਵੀ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ ਵੀ ਹੱਥ ਜੋੜ ਕੇ ਬੇਨਤੀ ਹੈ, ਸਾਹਿਬ ਸਿੰਘ ਸਾਫ ਸਾਫ ਸੁਥਰੇ ਦਿਲ ਦਾ ਇਨਸਾਨ ਆ, ਸਾਫ ਸੁਥਰੇ ਤਰੀਕੇ ਨਾਲ ਚੱਲਣ ਵਾਲਾ ਇਨਸਾਨ ਹੈ। ਵੇਖੋ ਜੇ ਤੀਹ ਸਾਲ ਤੋਂ ਨਗਰ ਕੌਂਸਲ ਦੇ ਕੌਂਸਲਰ ਬਣਦੇ ਆ, ਕੋਈ ਗੁਣ ਆ ਤਾਂ ਬਣਦੇ ਆ। ਜੇ ਗੁਣ ਨਾ ਹੋਣ ਤੇ ਫਿਰ ਕੀ ਹੁੰਦਾ ਵੀ ਇੱਕ ਵਾਰੀ ਬਣਦਾ ਤੇ ਸਾਰੀ ਉਮਰ ਗਾਲਾਂ ਮਿਲਦੀਆਂ, ਪੁੱਤ ਪੋਤਰਿਆਂ ਨੂੰ ਵੀ ਗਾਲਾਂ ਮਿਲਦੀਆਂ, ਬਣਿਆ ਸੀ ਤੇਰਾ ਫਲਾਣਾ, ਕੀਤਾ ਉਹਨੇ ਕੱਖ ਨਹੀਂ, ਗਾਲ ਕੱਢ ਕੇ ਕਹਿੰਦੇ ਆ ਵੀ ਉਹਨੇ ਕੱਖ ਨਹੀਂ ਕੀਤਾ। ਜੇ ਚੰਗੇ ਕੰਮ ਕਰਾਂਗੇ, ਨਾ ਵੀ ਬਣਾਂਗੇ ਤਾਂ ਵੀ ਲੋਕ ਯਾਦ ਕਰਨਗੇ, ਕੋਈ ਬਣਿਆ ਸੀ ਤੇ ਚੰਗੇ ਕੰਮ ਕੀਤੇ ਸੀ ਯਾਰ, ਕੋਈ ਗੱਲ ਨਹੀਂ, ਫਿਰ ਨਹੀਂ ਤੇ ਨਾ ਸਹੀ। ਕਿਤੇ ਸਦਾ ਨਹੀਂ ਕੁਝ, ਜੋ ਕਿਸਮਤ ਚ ਹੋਵੇ ਉਹੋ ਹੀ ਮਿਲਦਾ। ਜੇ ਸਾਹਿਬ ਸਿੰਘ ਦੀ ਕਿਸਮਤ ਜੋ ਆ ਉਹੋ ਹੀ ਮਿਲੂਗਾ, ਕਿਸਮਤ ਤੋਂ ਬਿਨਾਂ ਕੁਝ ਨਹੀਂ ਮਿਲਦਾ।
ਤਾਂ ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਸਾਰਿਆਂ ਦਾ, ਭਰਾਵਾਂ ਦਾ।
ਤਾਂ ਇਹ ਸਨ ਕਵਲਜੀਤ ਸਿੰਘ ਸਾਬਾ, ਜਿਨ੍ਹਾਂ ਨੇ ਕਿਹਾ ਹੈ ਕਿ ਜਿਨ੍ਹਾਂ ਨੇ ਠੱਗੀਆਂ ਮਾਰਨੀਆਂ ਹੈ ਉਹਨਾਂ ਨੂੰ ਗਨਮੈਨਾਂ ਦੀ ਲੋੜ ਹੈ, ਜਿਨ੍ਹਾਂ ਨੇ ਮਾੜੇ ਕੰਮ ਕਰਨੇ ਆ ਉਹਨਾਂ ਨੂੰ ਗਨਮੈਨਾਂ ਦੀ ਲੋੜ ਹੈ। ਇਸ ਕਰਕੇ ਜਦੋਂ ਅੱਜ ਇਹਨਾਂ ਨਾਮਜ਼ਦਗੀ ਪੱਤਰ ਭਰੇ ਤਾਂ ਉਹਨਾਂ ਨੇ ਕੋਈ ਵੀ ਗਨਮੈਨ ਨਹੀਂ ਲਿਆ। ਉਹਨਾਂ ਨੇ ਕਿਹਾ ਹੈ ਜੋ ਪ੍ਰਮਾਤਮਾ ਨੂੰ ਭਾਉਂਦਾ ਹੈ ਹੋਣਾ ਉਹੀ ਆ, ਗਨਮੈਨ ਲੈ ਕੇ ਕੀ ਕਰਨੇ ਨੇ, ਅਸੀਂ ਤਾਂ ਲੋਕਾਂ ਦੀ, ਪੰਜਾਬ ਦੀ ਜਨਤਾ ਦੀ ਸੇਵਾ ਕਰਨੀ ਚਾਹੁੰਦੇ ਆ। ਤੁਸੀਂ ਦੇਖਦੇ ਰਹੋ ਏਟੀ ਪ੍ਰੋ ਨਿਊਜ਼, ਮੈਂ ਹਾਂ ਜਸਵੀਰ ਸਿੰਘ ਚੀਨਾ, ਤਰਨਤਾਰਨ।